ਮੇਰੀ ਛੇ ਵਜੇ ਤੂੰ ਆ ਗਈ ਸੋਹਣੀ ਜਿਹੀ ਧੀ ਨਾਨੀ ਮੇਰੀ, ਕਿੰਨੀ ਵੱਡੀ ਹੋ ਗਈ ਹੁਣ ਤਾਂ ਗੋਦੀ ਵੀ ਨਹੀਂ ਚੱਕੀ ਜਾਂਦੀ, ਨਹੀਂ ਕੋਠੇ ਜਿੱਡੀ ਹੋ ਗਈ ਮੇਰੀ ਧੀ। ਹੂੰ। ਨੀ ਮੇਰੀ ਸਿੰਮੋ ਧੀ ਆ ਗਈ, ਮੇਰੀ ਧੀ ਰਾਣੀ ਸਿੰਮੋ ਆ ਗਈ। ਉਹ ਬਲੂਨ ਤੈਨੂੰ ਦਿੱਤਾ, ਇਹ ਧੀ ਨੇ ਲਿਆ ਕੇ ਦਿੱਤਾ ਬਲੂਨ ਤੈਨੂੰ, ਕਿਹਨੇ ਲਿਆ ਕੇ ਦਿੱਤਾ ਬਲੂਨ ਤੈਨੂੰ? ਨੀ ਮੇਰੀ ਪਾਰੋ ਭੈਣ ਆ ਗਈ, ਨੀ ਮੇਰੀ ਪਾਰੋ ਭੈਣ ਆ ਗਈ, ਕਿੱਡੀ ਵੱਡੀ ਹੋ ਗਈ, ਕੋਠੇ ਜਿੱਡੀ ਹੋ ਗਈ ਮੇਰੀ ਪਾਰੋ ਧੀ। ਕਿਵੇਂ ਆ? ਠੀਕ ਆ? ਆ ਲੱਗੀ ਆ ਮਾਈ ਆ ਗਈ, ਮੇਰੀ ਮਾਈ ਲੱਗੀ।
ਬਾਬਾ ਜੀ, ਬਾਬਾ ਜੀ।
ਤੇਰੀ ਵੀ ਦੇ ਦੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਮੇਰੀ ਛੇ ਵਜੇ ਤੂੰ ਆ ਗਈ ਸੋਹਣੀ ਜਿਹੀ ਧੀ ਨਾਨੀ ਮੇਰੀ, ਕਿੰਨੀ ਵੱਡੀ ਹੋ ਗਈ ਹੁਣ ਤਾਂ ਗੋਦੀ ਵੀ ਨਹੀਂ ਚੱਕੀ ਜਾਂਦੀ, ਨਹੀਂ ਕੋਠੇ ਜਿੱਡੀ ਹੋ ਗਈ ਮੇਰੀ ਧੀ। ਹੂੰ। ਮੇਰੀ ਸੋਹਣੀ ਧੀ ਆ, ਮੇਰੀ ਸੋਹਣੀ ਧੀ ਹੈ ਤਾਂ ਪੜ੍ਹਦੀ ਹੁੰਦੀ ਹੁਣ ਨਾ। ਹਾਂ, ਇਹ ਤੇ ਨੰਬਰ ਕਿੰਨੇ ਆਏ ਆ ਪਤਾ ਤੈਨੂੰ? ਕਿੰਨੀ ਡਿਵੀਜ਼ਨ ਆਈ ਹੈ ਤੇਰੀ ਪਤਾ? ਫਸਟ ਡਿਵੀਜ਼ਨ ਆਈ ਆ। ਓਏ ਤੇਰੀ ਨੂੰ। ਨੀ ਮੇਰੀ ਸਿੰਮੋ ਧੀ ਆ ਗਈ, ਮੇਰੀ ਧੀ ਰਾਣੀ ਸਿੰਮੋ ਆ ਗਈ। ਉਹ ਬਲੂਨ ਤੈਨੂੰ ਦਿੱਤਾ, ਇਹ ਧੀ ਨੇ ਲਿਆ ਕੇ ਦਿੱਤਾ ਬਲੂਨ ਤੈਨੂੰ, ਕਿਹਨੇ ਲਿਆ ਕੇ ਦਿੱਤਾ ਬਲੂਨ ਤੈਨੂੰ? ਪਾਰੀ ਕਰਦੇ ਇੱਕ ਫਿਰ ਮੈਨੂੰ ਵੀ ਦੇ ਦੇ ਪਾਰੀ ਇੱਕ, ਪਾਰੀ ਦਿਓ ਪਾਰੀ। ਇਹ ਊ, ਊ, ਊ। ਸਤਿ ਸ਼੍ਰੀ ਅਕਾਲ ਬੇਟਾ। ਕੀ ਫਤਿਹ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ ਮੇਰੀਆਂ ਧੀਆਂ ਨੂੰ, ਮੇਰੀਆਂ ਭੈਣਾਂ ਨੂੰ ਮਹਾਰਾਜ ਕਿਰਪਾ ਕਰਨ। ਸਤਿ ਸ਼੍ਰੀ ਅਕਾਲ ਮੇਰੀ ਭੈਣ, ਠੀਕ ਹੋ ਤੁਸੀਂ? ਹੋਰ ਬੱਚੇ ਕਿਵੇਂ ਹੋ ਪੁੱਤ? ਇੱਕ ਅੱਜ ਦੀਦੀ ਆਏ ਸੀਗੇ, ਉਹਨੇ ਆਇਆ ਕਰਨ ਤੁਹਾਡੀ ਕਲਾਸ ਲਾਉਣ। ਉਹ ਉਹ ਫੈਸ਼ਨ ਡਿਜ਼ਾਈਨਿੰਗ ਦੇ ਸੀਗੇ, ਉਹ ਸਿਲਾਈ ਕਢਾਈ ਉਹ ਆਪਾਂ ਨੂੰ ਸਿਖਾਉਣਗੇ ਥੋੜਾ ਦਿਨ। ਤੁਸੀਂ ਲਾਉਣਾ ਚਾਹੁੰਦੇ ਹੋ ਕਲਾਸ? ਸਿੱਖਣਾ ਚਾਹੁੰਦੇ ਹੋ ਹਨਾ? ਫਿਰ ਆਪਾਂ ਉਹਨਾਂ ਨੂੰ ਟਾਈਮ ਦੇ ਦਾਂਗੇ, ਉਹ ਦਿਨ 'ਚ ਦਸ ਦਸ ਦਿਨਾਂ ਦਾ ਕੋਰਸ ਕਰਾ ਦੇਣਗੇ ਆਪਾਂ ਨੂੰ। ਥੋੜਾ ਬਹੁਤਾ ਤੁਸੀਂ ਕੁਝ ਸਿੱਖ ਲਓਗੇ ਆਪਣੇ ਜੋਗਾ ਹਨਾ। ਸਤਿ ਸ੍ਰੀ ਅਕਾਲ ਪਾਰੋ ਭੈਣੇ। ਨੀ ਮੇਰੀ ਪਾਰੋ ਭੈਣ ਆ ਗਈ, ਨੀ ਮੇਰੀ ਪਾਰੋ ਭੈਣ ਆ ਗਈ, ਕਿੱਡੀ ਵੱਡੀ ਹੋ ਗਈ, ਕੋਠੇ ਜਿੱਡੀ ਹੋ ਗਈ ਮੇਰੀ ਪਾਰੋ ਧੀ। ਤੂੰ ਨਿੱਕੀ ਜਿਹੀ ਹੁੰਦੀ ਸੀ, ਮੈਂ ਤੈਨੂੰ ਗੋਦੀ ਚੱਕਦਾ ਸੀ ਨਾ ਜਦੋਂ, ਤੂੰ ਐਡੀ ਕੁ ਹੁੰਦੀ ਸੀ, ਭੋਰਾ ਕੁ, ਇੰਨੀ ਇੰਨੀ ਕੁ ਹੁੰਦੀ ਸੀਗੀ। ਹੁਣ ਤੂੰ ਕਿੱਡੀ ਵੱਡੀ ਹੋ ਗਈ ਪਾਰੋ।
ਨਹੀਂ ਤੈਨੂੰ ਮੈਂ ਸਵੇਰੇ ਚੱਕਿਆ, ਤੂੰ ਰੋਣ ਹੀ ਲੱਗ ਗਈ। ਨਹੀਂ ਖੜ ਜਾ, ਏ ਆ ਗਿਆ ਮੈਂ, ਆ ਗਿਆ ਮੈਂ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਫਲ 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 ਫਲ। ਓ ਚੱਕ ਤਾ ਚੱਕ ਤਾ ਚੱਕ ਤਾ, ਚੱਕ ਤਾ। ਕਿਵੇਂ ਆ? ਠੀਕ ਆ? ਬਾਰੀ ਬਾਰੀ ਕਰੋ। ਹੂੰ, ਹੂੰ, ਮੈਨੂੰ ਵੀ ਦਿਓ ਬਾਰੀ। ਹੂੰ, ਹੂੰ। ਆ ਲੱਗੀ ਆ ਮਾਈ, ਆ ਗਈ ਮੇਰੀ ਮਾਈ। ਲੱਗਿਆ ਉਹ ਲੱਗਿਆ ਮਾਈ, ਕੈਸੇ ਹੋ? ਠੀਕ ਹੈ ਮਾਈ? ਸਿਰ ਤੇ ਹੱਥ ਰੱਖ ਦੇ, ਸਿਰ ਤੇ। ਧੰਨਵਾਦ। ਹੂੰ।
Two, three,
ਗਿਰ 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 ਗਿਰ। ਬੋਲੇ ਸੋ ਨਿਹਾਲ, ਸ੍ਰੀ ਅਕਾਲ। Thank you ਬੱਚਿਓ, thank you, thank you Anshika, thank you ਮੇਰੀ ਅੰਸ਼ਿਕਾ। ਕੀ ਹੋ ਗਿਆ? ਚੱਪਲਾਂ ਲਾਤੀਆਂ ਤੂੰ? ਚੱਪਲਾਂ ਕਾਹਤੋਂ ਚੱਪਲਾਂ ਲਾਤੀਆਂ ਤੂੰ?
ਹੋ ਗਈ ਚੁੱਪ।
ਤੂੰ ਛਾਲਿਆ ਕਿੱਥੇ ਚੱਪਲਾਂ? ਤੇਰੀ ਐਸੀ ਦੀ ਤੇਰੀ, ਤੇਰੀ ਐਸੀ ਦੀ ਤੇਰੀ ਐਸੀ ਦੀ, ਤੇਰੀ ਐਸੀ ਦੀ,
ਪਾਪਾ ਜੀ, ਅਰਸ਼ਦੀਪ ਕੋਲ ਚੁੱਪ ਹੋ ਗਈ। ਪਾਪਾ ਜੀ, ਪਾਪਾ ਜੀ, ਅਰਸ਼ਦੀਪ ਕੋਲ ਚੁੱਪ ਹੋ ਗਈ।
ਤੇਰੀ ਐਸੀ ਦੀ ਚੱਪਲਾਂ ਤੂੰ ਚੱਪਲਾਂ ਲਾ ਦੀ, ਚੱਪਲਾਂ ਲਾ ਦੀ, ਚੱਪਲਾਂ ਲਾ
ਪਾਪਾ ਜੀ, ਅਰਸ਼ਦੀਪ ਕੋਲ ਚੁੱਪ।
ਨਹੀਂ, ਤੂੰ ਚੱਪਲਾਂ ਲਾ ਦੇ, ਚੱਪਲਾਂ ਲਾ ਦੇ, ਤੂੰ ਚੱਪਲਾਂ ਲਾ ਦੇ, ਚੱਪਲਾਂ ਲਾ ਦੇ।
ਦੀਦੀ ਕੋਲ ਚੁੱਪ।
ਹਾਂ, ਚੱਲ ਚੱਪਲਾਂ ਪਾ ਲਾ।
ਪਾਪਾ ਜੀ, ਉਹ ਤੈਨੂੰ ਉੱਤੇ ਕਿਰਨ ਨੇ ਬੁਲਾਇਆ ਸੀ, ਕਹਿੰਦੇ ਮੈਂ ਗਿਫਟ ਦੇਣਾ ਵਾ।
ਲਿਆ ਦਾਂਗੇ, ਲਿਆ ਦਾਂਗੇ, ਲਿਆ ਦਾਂਗੇ। ਨੀ ਮੇਰੀ ਟਿੱਟੂ ਦੀਦੀ, ਨੀ ਮੇਰੀ ਕਿੱਟੂ ਦੀਦੀ। ਹੁਣ ਤਾਂ ਮੇਰੇ ਕੋਲ ਆਈ, ਫਿਰ ਉਹਦੇ ਕੋਲ ਜਾਂਦੀ ਹੈ। ਹੁਣ ਤਾਂ ਤੂੰ ਮੇਰੇ ਕੋਲ ਆਈ, ਨਹੀਂ ਹੁਣ ਤਾਂ ਤੂੰ ਮੇਰੇ ਕੋਲ ਨੀ ਤੂੰ ਹੁਣ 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 ਤਾਂ ਮੇਰੇ ਕੋਲੇ ਆਈ ਆ।
ਮੈਂ ਨਹੀਂ ਬਣਾਇਆ।
ਹੁਣ ਤੂੰ ਚਿੰਮੂ ਕੋਲ ਜਾਣਾ, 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 ਜਾਣਾ। ਕਿਵੇਂ ਕਿੱਟਿਆ? ਠੀਕ ਹੈ ਪੁੱਤ? ਤੂੰ ਪੜ੍ਹਾਈ ਵਧੀਆ ਚੱਲਦੀ ਹੈ ਮੇਰੇ ਪੁੱਤ ਦੀ? ਹਮ, ਪੜ੍ਹਾਈ ਵਧੀਆ ਚੱਲਦੀ ਹੈ। ਮੂੰਹ ਚੋਂ ਹੱਥ ਕੱਟ ਕਰ। ਹਾਂ, ਪੜ੍ਹਨਾ ਵਾ? ਕੋਈ ਨਾ, ਪੜ੍ਹਾ ਦਾਂਗੇ ਤੈਨੂੰ, ਠੀਕ ਆ? ਪੜ੍ਹਾਈ ਸ਼ੁਰੂ ਕਰਾ ਦਾਂਗੇ ਤੇਰੀ, ਠੀਕ ਆ? ਕੋਈ ਮੂੰਹ ਚ ਹੱਥ ਨਹੀਂ ਪਾਉਣਾ, ਮੂੰਹ ਚ ਹੱਥ ਨਹੀਂ ਪਾਉਣਾ। ਨਹੀਂ ਭੋਲੀ ਭੈਣੇ, ਤੱਕਦੀਆਂ ਨਹੀਂ। ਸਤਿ ਸ੍ਰੀ ਅਕਾਲ।
ਹਾਈ, ਕਦੋਂ ਆਇਆ ਜੀ?
ਹੁਣੇ ਆਇਆ ਭੈਣੇ, ਘੰਟਾ ਕੁ ਪਹਿਲੇ ਆਇਆ। ਸਤਿ ਸ੍ਰੀ ਅਕਾਲ। ਕਿਵੇਂ ਮੰਦੀ ਭੈਣੇ, ਠੀਕ ਆ ਤੂੰ? ਜਿਉਂਦੀ ਵਸਦੀ, ਠੀਕ ਹੈ ਭੈਣੇ।
ਆਪਣਾ ਘਰੋਂ ਫੋਨ ਆਇਆ?
ਆ ਨਹੀਂ ਆਇਆ, ਨਹੀਂ ਮੈਨੂੰ ਫੋਨ ਬੰਦ ਸੀ ਮੇਰਾ। ਹਾਂ ਹਾਂ, ਕੋਈ ਨਾ, ਮੈਂ ਕਹੂੰ।
ਤੇਰੇ ਕਰਨੇ ਨਹੀਂ ਆਏ।
ਓਕੇ, ਅਗਲੀ ਅਗਲੀ ਵਾਰੀ ਬੁਲਾ ਲਾਂਗੇ ਆਪਾਂ। ਹੂੰ, ਚਲੋ, ਸਤਿ ਸ੍ਰੀ ਅਕਾਲ ਭੈਣੇ। ਠੀਕ ਹੈ ਮੇਰੀ ਭੈਣ? ਜਿਉਂਦੀ ਵਸਦੀ ਰਹੇ।
ਪਾਪਾ ਜੀ, ਉੱਪਰ
ਨਿਸ਼ਾ ਭੈਣੇ, ਮੈਨੂੰ ਬਹੁਤ ਖੁਸ਼ੀ ਮਿਲੀ ਆ। ਮੇਰੀ ਛੋਟੀ ਭੈਣ, ਵੱਡੀ ਭੈਣ ਨੇ ਸਾਡੀ ਨੇ ਅਸ਼ੀਰਵਾਦ ਦਿੱਤਾ ਆਪਦੇ ਭਰਾ ਨੂੰ, ਹੈਨਾ? ਠੀਕ ਆ ਹੁਣ ਤੂੰ?
ਹਾਂਜੀ।
ਠੀਕ, ਜਿਉਂਦੀ ਵਸਦੀ ਰਹੇ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇਹ ਮੇਰੀ ਨਿਸ਼ਾ ਗਰਗ ਭੈਣ ਆ। ਨਿਸ਼ਾ ਗਰਗ ਭੈਣ ਸਾਡੀ ਹੁਣ ਸੇਵਾ ਕਰਾਉਂਦੀ ਹੈ ਸਾਡੇ ਨਾਲ, ਸਾਡੀ ਸੇਵਾਦਾਰ ਭੈਣ ਆ ਇਹ। ਤੇ ਵਕਤ ਜ਼ਿੰਦਗੀ ਦੇ ਵਿੱਚ ਇੱਕੋ ਜਿਹਾ ਨਹੀਂ ਰਹਿੰਦਾ ਭੈਣਾਂ ਤੇ ਭਰਾਵੋ। ਕਿਸੇ ਟਾਈਮ ਇਹ ਭੈਣ ਬੱਚਿਆਂ ਨੂੰ ਟਿਊਸ਼ਨਾਂ ਪੜ੍ਹਾਉਂਦੀ ਸੀ, ਗ੍ਰੈਜੂਏਸ਼ਨ ਕੀਤੀ, ਪੜ੍ਹੀ ਲਿਖੀ, ਆਪਣੀ ਸਾਬਣ ਫੈਕਟਰੀ ਸੀ ਪਰਿਵਾਰ ਦੀ। ਤੇ ਕਿਸੇ ਟਾਈਮ ਹਾਲਾਤ ਇਦਾਂ ਦੇ ਬਣ ਗਏ ਸੀਗੇ ਵੀ ਭੈਣ ਪਟਿਆਲੇ ਰੇਲਵੇ ਸਟੇਸ਼ਨ ਤੇ ਰਹਿੰਦੇ ਸੀ, ਲੱਤ ਟੁੱਟ ਗਈ। ਤੇ ਅੱਜ waheguru ਨੇ ਐਡੀ ਵੱਡੀ ਡਿਊਟੀ ਲਾਈ ਆ ਸਾਡੀ ਇਸ ਭੈਣ ਦੀ। ਜਿੱਦਣ ਦੇ ਭੈਣ ਸਾਡੇ ਕੋਲ ਆਏ ਨੇ, ਦੋ ਕੁ ਮਹੀਨੇ ਥੋੜਾ ਇਹ ਠੀਕ ਨਹੀਂ ਸੀ, ਰੈਸਟ ਤੇ ਰਹੇ। ਦੋ ਕੁ ਮਹੀਨਿਆਂ ਬਾਅਦ ਇਹਨਾਂ ਦੀ ਲੱਤ ਦੀ ਸਰਜਰੀ ਹੋ ਗਈ, ਇਹ ਕੁਰਸੀ ਤੇ ਬਹਿਣ ਲੱਗ ਗਏ, ਵਾਕਰ ਨਾਲ ਚੱਲਣ ਲੱਗ ਗਏ। ਉਦੋਂ ਤੋਂ ਲੈ ਕੇ ਅੱਜ ਤੱਕ ਲਗਾਤਾਰ ਪਿਛਲੇ ਚਾਰ ਸਾਲ ਹੋ ਗਏ ਲਗਭਗ ਇਹਨਾਂ ਨੂੰ ਆਇਆਂ ਨੂੰ, ਤੇ ਇਹ ਸੇਵਾ ਕਰ ਰਹੇ ਨੇ, ਡਿਊਟੀ ਨਿਭਾ ਰਹੇ ਨੇ। ਇਹਨਾਂ ਨੇ ਪਹਿਲਾਂ ਗੇਟ ਤੇ ਬਹਿਣਾ ਸ਼ੁਰੂ ਕਰਤਾ, ਕੋਈ ਬਾਹਰ ਨਾ ਜਾਵੇ ਉਹਨਾਂ ਨੂੰ ਰੋਕਦੇ ਰਹਿਣਾ, ਗੁਰੂ ਘਰ ਦੇ ਬਾਹਰ ਡਿਊਟੀ ਲਾ ਲਈ। ਫਿਰ ਬੀਬੀਆਂ ਤੇ ਭੈਣਾਂ ਨੂੰ ਪ੍ਰਸ਼ਾਦਾ ਪਾਣੀ, ਜਲ ਪਾਣੀ ਛਕਾਉਣਾ, ਉੱਥੇ ਡਿਊਟੀ ਲਾ ਲਈ। ਮਤਲਬ ਸਾਰਾ ਦਿਨ ਬਿਜ਼ੀ ਰਹਿਣਾ, ਸਾਰਾ ਦਿਨ ਕੁਛ ਨਾ ਕੁਛ ਕਰਦੇ ਰਹਿਣਾ। ਔਰ ਸਭ ਤੋਂ ਪਹਿਲੇ ਉੱਠਣ ਵਾਲੇ ਮੈਂਬਰਾਂ ਦੇ ਵਿੱਚੋਂ ਆ ਔਰ ਸਭ ਤੋਂ ਲਾਸਟ ਦੇ ਵਿੱਚ ਸੌਣ ਵਾਲੇ ਮੈਂਬਰਾਂ ਚੋਂ ਆ। ਜਦੋਂ ਸਾਰੇ ਟਿਕ ਜਾਂਦੇ ਆ, ਉਦੋਂ ਬਾਅਦ ਇਹ ਸੌਂਦੇ ਨੇ। ਆਪਣੇ ਆਪ ਹੀ ਇੱਕ ਡਿਊਟੀ ਸਿਕਿਉਰਿਟੀ ਦੀ ਲੈ ਲਈ ਭੈਣ ਨੇ, ਆਪਣੇ ਆਪ ਹੀ ਇੱਕ ਜ਼ਿੰਮੇਵਾਰੀ ਲੈ ਲਈ। ਤੇ ਅੱਜ ਨਿਸ਼ਾ ਗਰਗ ਭੈਣ ਉਹ ਡਿਊਟੀ ਬਿਨਾਂ ਕਹੇ ਤੋਂ ਨਿਰੰਤਰ ਪਿਛਲੇ ਚਾਰ ਸਾਲਾਂ ਤੋਂ ਕਰ ਰਹੇ ਨੇ, ਨਿਸਵਾਰਥ ਸੇਵਾ ਕਰ ਰਹੇ ਨੇ। ਇਹ ਆ ਅਸਲ 'ਚ ਸੇਵਾ। ਇਹ ਨੇ ਉਹ ਸੇਵਾਦਾਰ ਭੈਣ ਭਰਾ ਸਾਡੇ ਜਿਨ੍ਹਾਂ ਦੇ ਸਦਕਾ supneya da ghar 'ਚ ਸਵਾ ਅੱਠ ਸੌ ਦੇ ਕਰੀਬ ਅਸੀਂ ਮੈਂਬਰ ਆ, ਤੇ ਜਿਹਦੇ ਵਿੱਚ ਸਵਾ ਸੱਤ ਸੌ ਤੋਂ ਵੱਧ ਮੈਂਬਰ ਨੇ ਜਿਹੜੇ ਮੈਂਟਲੀ ਤੇ ਫਿਜ਼ੀਕਲੀ ਪੇਸ਼ੈਂਟ ਨੇ, ਜਿਹੜੇ ਜਿਨ੍ਹਾਂ ਦੀਆਂ ਦਵਾਈਆਂ ਚੱਲਦੀਆਂ। ਤੇ ਕਰੀਬ ਪੌਣੇ ਦੋ ਸੌ ਮੈਂਬਰ ਨੇ ਜਿਹੜੇ ਹੰਡਰਡ ਪਰਸੈਂਟ ਡਿਸੇਬਲ ਨੇ, ਜਾਂ ਫਿਜ਼ੀਕਲੀ ਜਾਂ ਮੈਂਟਲੀ, ਜਾਂ ਬਲਾਈਂਡ ਨੇ, ਜਾਂ ਲੱਤਾਂ ਬਾਹਾਂ ਤੋਂ ਅਪਾਹਜ ਨੇ, ਜਾਂ ਦਿਮਾਗੀ ਤੌਰ ਤੇ ਅਪਾਹਜ ਨੇ। ਤੇ ਉਹਨਾਂ ਦਾ ਪ੍ਰਸ਼ਾਦਾ ਪਾਣੀ, ਉਹਨਾਂ ਦੀ ਸਾਂਭ ਸੰਭਾਲ, ਉਹਨਾਂ ਨੂੰ ਮੰਜਾ ਬਿਸਤਰਾ, ਦਵਾਈ ਦਾਰੂ, ਉਹਨਾਂ ਨੂੰ ਆਪਣੇਪਣ ਦਾ ਅਹਿਸਾਸ, ਇਹ ਸਭ ਕੁਝ ਸਾਡੇ ਇਸ ਤਰ੍ਹਾਂ ਦੇ ਮੈਂਬਰ ਆ ਜਿਹੜੇ ਦਿਨ ਰਾਤ ਸੇਵਾਵਾਂ ਕਰਕੇ ਮੁਹੱਈਆ ਕਰਾਉਂਦੇ ਨੇ। waheguru ਕਿਰਪਾ ਕਰਨ, ਅਰਦਾਸ ਕਰਿਓ ਸਾਡੀ ਭੈਣ ਵਾਸਤੇ, ਨਿਸ਼ਾ ਗਰਗ ਵਾਸਤੇ। ਨਿਸ਼ਾ ਗਰਗ ਭੈਣੇ, ਤੁਹਾਡੀ ਡੇਟ ਆਫ ਬਰਥ ਕੀ ਆ?
ਚੌਵੀ ਜੂਨ
ਚੌਵੀ ਜੂਨ, ਸਨ ਕਿਹੜਾ ਸੀ?
ਸਿਕਸਟੀ ਏਟ।
ਅਠਾਹਠ। ਮੇਰੇ ਤੋਂ ਇਹ ਭੈਣ ਅੱਠ ਸਾਲ ਵੱਡੇ ਨੇ। ਮੇਰੀ ਵੱਡੀ ਭੈਣ ਨੂੰ ਬਾਬਾ ਜੀ ਤੰਦਰੁਸਤੀਆਂ ਬਖਸ਼ੇ। waheguru ਜੀ ਕਾ ਖਾਲਸਾ।
ਬਾਈ ਜੀ, ਕੈਨੇਡਾ ਚ ਕਿਆ ਟੌਪਿਕ ਹੈ? ਬਾਈ ਕੈਨੇਡਾ ਚ ਕਿਆ ਟੌਪਿਕ?
waheguru ਜੀ ਕੀ ਫਤਿਹ।